ਕਾਲ ਜੀ ਸਾਰਿਆਂ ਨੂੰ ਪੰਜਾਬ ਦੇ ਵਿੱਚ ਅਕਸਰ ਲੋਕ ਇਹ ਆਪਸ ਵਿੱਚ ਗੱਲਾਂ ਕਰਦੇ ਆ ਕਿ ਭਗਵਾਨ ਤਮਾਨ ਦੀ ਸਰਕਾਰ ਦੇ ਆਉਣ ਤੋਂ ਬਾਅਦ ਗੁੰਡਾਗਰਦੀ, ਬਦਮਾਸ਼ੀ, ਕਤਲਿਆਮ ਬਹੁਤ ਵੱਧ ਗਿਆ ਹੈ ਕਿ ਇਲੀਗਲ ਵੈਪਨਸ ਲੋਕ ਆਮ ਹੀ ਲਈ ਫਿਰਦੇ ਜਿਵੇਂ ਕਿਰਪਾਨਾ ਹੁੰਦੀਆਂ ਖੜੇ ਬੰਦੇ ਨੂੰ ਸ਼ਾਪ ਤੇ ਗੋਲੀ ਮਾਰ ਜਾਂਦੇ ਆ ਖੜੇ ਬੰਦੇ ਨੂੰ ਘਰਸ਼ ਮਾਰ ਜਾਂਦੇ ਆ ਵੀ ਗੁੰਡਾਗਰਦੀ ਹੱਤੋਂ ਜ਼ਿਆਦਾ ਹੋ ਗਈ ਲੋ ਕਹਿੰਦੇ ਕਿ 84ਲਾ ਟਾਈਮ ਨਾ ਆ ਜੇ ਪੰਜਾਬ 'ਚ ਕਰਫਿਊ ਲੱਗ ਜਾਣਾ ਹੁਣ ਮੇਰੀ ਇੱਕ ਗੱਲ ਸੁਣਿਓ ਜਿਹੜੇ ਲੋਕਾਂ ਨੂੰ ਰਾਜਨੀਤੀ ਦੇ ਬਾਰੇ ਨੌਲੇਜ ਹੈ ਜਿਹੜੇ ਲੋਕ ਰਾਜਨੀਤੀ ਨੂੰ ਅੰਡਰਸਟੈਂਡ ਕਰਦੇ ਆ ਸਮਝਦੇ ਆ ਉਹ ਸ਼ਾਇਦ ਮੇਰੀ ਇਸ ਵੀਡੀਓ ਨੂੰ ਅੰਡਰਸਟੈਂਡ ਕਰ ਪਾਣਗੇ ਪਰ ਜਿਹੜੇ ਲੋਕੀ ਮੰਦਬੁੱਧੀ ਆ ਦਿਮਾਗ ਤੋਂ ਉਹਨਾਂ ਨੂੰ ਪੋਲਿਆ ਹੋਇਆ ਵਿਕਲਾੰਗ ਹੋ ਚੁੱਕੀ ਹੈ ਸੋਚ ਉਹਨਾਂ ਦੀ ਉਹ ਨੀਚੇ ਆ ਕੇ ਗਾਲਾਂ ਕੱਢਣਗੇ ਕੰਬਖ ਤੱਕ ਜੋਂਗੇ ਮੈਨੂੰ ਗਾਲਾਂ ਕੱਢ ਕੱਢ ਅੱਕ ਜੋਂਗੇ ਮੈਨੂੰ ਗਾਲਾਂ ਕੱਢ ਕੱਢ ਮੈਂ ਨਹੀਂ ਹਟਣਾ ਮੈਂ ਸੱਚ ਬੋਲਣਾ ਆਪਣਾ ਹਾਜਮਾ ਤਿਆਰ ਰੱਖੋ ਸੱਚ ਸੁਣਨ ਵਾਸਤੇ ਸੋ ਤੁਹਾਨੂੰ ਕੀ ਲੱਗਦਾ ਭਗਵੰਤ ਮਾਨ ਜਿਹੜਾ ਪੰਜਾਬ ਦਾ ਸੀਐਮ ਉਹ ਕਰਵਾ ਰਿਹਾ ਸਾਰਾ ਕੁਝ ਉਹਨੂੰ ਕੀ ਪ੍ਰੋਫਿਟ ਹੋਣਾ ਕਰਵਾਉਂਦਾ ਹੁਣ ਗੌਰ ਨੇ ਇੱਕ ਗੱਲ ਫਰਮਾਇਆ ਸੁਣਿਓ ਮੇਰੀ ਇਹ ਕੌਣ ਕਰਾ ਰਿਹਾ ਜਿਨੇ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੜ੍ਹਾਵਾਏ जिने पंजाब ਦੇ ਵਿੱਚ ਜਿਹੜੇ ਛੋਟੇ ਛੋਟੇ ਗੁੜਕਾ ਸਾਬੋਨਾ ਦੇ ਬੇਅਦਬੀਆਂ ਕੀਤੀਆਂ ਜਿਨੇ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗ ਲਵਾਈ ਜਿਨੇ ਬੇਅਦਬੀਆਂ ਤੇ ਬੇਅਦਬੀਆਂ ਬੇਪਰਵਾਹ ਬੇਅਦਬੀਆਂ ਕੀਤੀਆਂ ਪੋਲਟਿਕਸ ਖੇਲ ਰਿਆ ਸੀ ਇਕੋ ਹੀ اهو ਦੁਖਾਂਦਾ ਪੰਡਾ ਫੀਮਚੀ ਨਸ਼ੇੜੀ ਜਨਾਨੀ ਬਾਜ ਦੁਖਬੀਰ ਤੁਸੀਂ ਉਹਨੂੰ ਸੁਖ ਵੀਰ ਬਾਦਲ ਕਹਿੰਦੇ ਹੋਵੋਗੇ ਸੁਖ ਨਾਮ ਦੀ ਚੀਜ਼ ਨਹੀਂ ਉਹ ਬੰਦੇ ਕੋਲ ਨੈਸ਼ ਹੈ ਇਸਦੇ ਉਹ ਦੁੱਖ ਵੀਰ ਹੈ ਹੁਣ ਇਹ ਵੀ ਜਿਹੜੇ ਤੁਸੀਂ ਕਹਿੰਦੇ ਇਲੈਗਲ ਵੈਪਨਸ ਮੈਂ 100% ਗਾਰੰਟੀ ਦਿੰਨੀ ਐ ਸਟੈਂਪੇਪਰ ਤੇ ਲਿਖ ਕੇ ਕਿ ਜੇ ਤੁਸੀਂ ਦੁੱਖ ਵੀਰ ਬਾਦਲ ਦੀ ਇנקਵੈਰੀ ਤੇ ਕੋਈ ਟੀਮ ਬਿਠਾਓ ਆ ਚਾਰ ਪੰਜ ਲੰਗੋੜ ਫਰੋ ਜਿਨ੍ਹਾਂ ਕੋਲ ਇਨਲੀਗਲ ਵੈਪਨਸ ਹੈ ਇਹ ਹੀ ਬੰਦੇ ਨੇ ਪ੍ਰੋਵਾਈਡ ਕਰਾਏ ਹੋਣੇ ਆ ਸੋ ਦੁੱਖ ਆਦਲ ਦਾ ਹੀ ਹੱਥ ਹੈ ਪੰਜਾਬ ਦੇ ਵਿੱਚ ਗੁੰਡਾਗਰਦੀ ਵਿਧਾਨਦੀ ਬਦਮਾਸ਼ੀ ਵਿਧਾਤੀ ਮੈਂ ਕਹਿੰਨੀ ਆ ਵੀ ਉਹ ਹੱਥ ਖੁਲਾਤਾ ਇਸ ਬੰਦੇ ਦਾ ਪੂਰਾ ਹੱਥ ਹੈ ਫਿਰ ਇਹ ਬੰਦਾ ਹਰਮੰਦਰ ਸਾਹਿਬ ਜਾ ਕੇ ਮਾਫੀ ਮੰਗਦਾ ਹੈ ਤੇ ਸਜ਼ਾ ਲੱਗਦੀ ਜੀ ਬਸ ਬਾਹਰ ਬਹਿਣਾ ਗੁਰਦਵਾਰ ਤੋਂ ਪੈਰੇ ਤੇ ਖੜਨਾ ਹੈ ਉਹਨੇ ਦੇਖਿਆ ਵੀ ਪੈਰੇ ਤੇ ਖੜਨਾ ਤੋਂ ਖਸਾਰੇ ਦਿਹਾੜੀ ਤੇ ਇਹਨੇ ਲੱਤ ਟੁੱਟਣ ਦਾ ਭਾਨਾ ਬਣਾ ਕੇ ਕੁਰਸੀ ਤੇ ਬਹਿ ਗਿਆ ਕੀ ਕੀ ਸਜ਼ਾ ਦਿੱਤੀ ਹੈ ਆ ਲੈ ਨੇ ਕੀ ਸਜ਼ਾ ਲਾਈ ਇਹਨੂੰ ਵਾ ਸੁਭਾਨ ਅੱਲਾ ਬੰਦੇ ਨੇ ਸ਼ਰਮ ਕਹਿ ਕੇ ਮੈਂ ਬੇ ਅਤਬੀਆਂ ਕਰਵਾਈਆਂ ਤੇ ਤੁਸੀਂ ਉਹਨੂੰ ਇਦਾਂ ਦੀ ਸਜ਼ਾ ਦਿੱਤੀ ਹੈ ਹੁਣ ਜਿਹੜੇ ਵੱਡੇ ਫੰਨੇ ਖਾਂ ਬੜੇ ਫਿਰਦੇ ਨੈਂਸੀ ਸਾਡੇ ਪੰਜਾਬੀਆਂ ਤੇ ਬੋਲਦੀ ਆ ਨੈਂਸੀ ਸਾਡੇ ਖਾਲਸਤਾਨ ਤੇ ਬੋਲਦੀ ਆ ਹਾਈ ਨੈਂਸੀ ਨੈਂਸੀ ਦੇ ਉੱਤੇ ਕੋਈ ਵੀ ਬੇਅਤਬੀ ਦਾ ਇਲਜ਼ਾਮ ਨਹੀਂ ਹੈ ਕਿਸੇ ਵੀ ਧਰਮ ਬਾਰੇ ਮੈਂ ਕਿਸੇ ਵੀ ਧਰਮ ਦੀ ਕਦੇ ਕੋਈ ਬੇਅਤਬੀ ਨਹੀਂ ਕੀਤੀ ਮੈਂ ਕਦੇ ਕਿਸੇ ਰਿਲੀਜੀਅਨ ਨੂੰ ਮਾਰਾ ਨਹੀਂ ਬਣਾਇਆ ਜੇ ਤੁਸੀਂ ਕਹਿੰਦੇ ਹੋ ਮੈਂ ਸਿੱਖਾਂ ਦੇ ਵਿਰੁੱਧ ਬੋਲਦੀ ਆ ਮੇਰਾ ਪੂਰਾ ਅਧਿਕਾਰ ਆ ਬੋਲਣ ਦਾ ਕਿਉਂਕਿ ਮੈਂ ਸਿੱਖਾਂ ਫੈਮਲੀ 'ਚ ਜੰਮੀ ਆ ਸੋ ਮੈਂ ਵਿਰੁੱਧ ਕਿਉਂ ਬੋਲਦੀ ਆ ਕਿਉਂਕਿ ਮੈਂ ਪਰ ਪਰ ਕੇ ਚਿੱਪੜਾ ਮਾਰਦੀ ਆ ਨੇ ਤੇ ਮੂੰਹ ਤੇ ਕਿ ਆਪਣੇ ਆਪ ਨੂੰ ਸੁਧਾਰੋ ਬੰਦੇ ਬਣੋ ਆਪਣੇ ird gird ਤੁਹਾਨੂੰ ਲੱਗ ਰਿਹਾ ਕੋਈ ਸੇ ਕਿਸੇ ਨੇ ਅੰਗਣੇ ਜੱਲੀ ਚੋਲਾ ਪਾਇਆ ਛਤਰ ਪ੍ਰੇੜ ਕਰੋ ਬਦਨਾਮ ਕੌਣ ਹੋ ਰਹੀ ਆ ਸਿੱਖ ਕੌਮ ਸੋ ਦੁਖਵੀਰ ਬادله ਗੇਮਾ ਇਸ ਲਈ ਕਰ ਰਿਹਾ ਤਾਂ ਕਿ ਜਿਹੜੇ ਭਗਵੰਤ ਮਾਨ ਦੀ ਸਰਕਾਰ ਹੈ ਉਹ ਜ਼ੀਰੋ ਹੋ ਜੇ ਉਹ ਫੇਲ ਹੋ ਜੇ ਸਤਾਈ ਦੇ ਵਿੱਚ ਇਹ ਬੰਦਾ ਦੁਆਰਾ ਚਿਤ ਨਾ ਸਕੇ ਸਾਰੇ ਪਾਸੇ ਮਹਿ ਲੋਕਾਂ ਨੂੰ ਮਗਰ ਲਾ ਰਹਾ ਕਮਾ ਦੇਖੋ ਜਿਹਦੇ ਰਾਜ ਦੇ ਵਿੱਚ ਗੁੰਡਾਗਰਦੀ ਬਹੁਤ ਸਿੱਕੀ ਗੱਲ ਹੈ ਦੁਖਵੀਰ ਦੇ ਰਾਜ ਵਿੱਚ ਗੁੰਡਾਗਰਦੀ ਨਹੀਂ ਹੋਣੀ ਸੋ ਇਹ ਪੋਲਿਟਿਕਸ ਨੂੰ ਸਮਝਿਆ ਕਰੋ ਜਦੋਂ ਕੋਈ ਨਵਾਂ ਬੰਦਾ ਰਾਜਨੀਤੀ ਚਾਹੁੰਦਾ ਹੈ ਜਾਂ ਉਹਨੂੰ ਕੁਝ ਚਾਹਦਾ ਮਿਲ ਜਾਂਦਾ ਹੈ ਜਿਵੇਂ ਭਗਵੰਤ ਮਾਨ ਸੀ ਐਮ ਪੰਜਾਬ ਦੇ ਫਰੋ ਬੰਦੇ ਦੀ ਲੱਤਾਂ ਖਿੱਚਣ ਵਾਸਤੇ ਜਿਹੜੀ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਉਹ ਬਹੁਤ ਗੇਮਸ ਪਲੇ ਕਰਦੇ ਆਂ ਹਿੰਦੀ ਮੂਵੀਜ਼ ਦੇਖਦੇ ਹੋਣਾ ਉਹ ਮੂਵੀ ਚ ਆਪਾਂ ਕਿੰਨਾ ਕੁਝ ਦੇਖਦੇ ਵੇ ਕਿਦਾਂ ਕਿ ਰਾਜਨੀਤੀ ਬੰਦਾ ਕਿਹੜੀ ਕਿੜੀਆਂ ਗੇਮਾਂ ਚੱਲਦਾ ਵਿਲਨ ਹੁੰਦਾ ਉਹਦੇ ਕੋਲ ਵੱਡਾ-ਉੱਦਾ ਹੁੰਦਾ ਪਰ ਉਹ ਕੀ ਕੁਝ ਕਰਦਾ ਤੇ ਐਂਡ ਵਿੱਚ ਇੱਕ ਮੇਰੇ ਵਰਗਾ ਨਮਾਣਾ ਚ ਬੰਦਾ ਉੱਠਦਾ ਹੀਰੋ ਬਣ ਜਾਂਦਾ ਮੂਵੀ ਦਾ ਕਿਉਂਕਿ ਉਹਦੀ ਪੁੰਗੀ ਵਜ ਜਾਂਦਾ ਫੜ ਕੇ ਉਹ ਸੋ ਇਸ ਲਈ ਕੋੜ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਦੁਖਬੀਰ ਬਾਦਲ ਵੱਲੋਂ ਕੀਤੀ ਜਾ ਰਹੀ ਹੈ ਭਗਵੰਤ ਮਾਨ ਵੱਲੋਂ ਨਹੀਂ ਕੀਤੀ ਜਾ ਰਹੀ ਜਿੰਨਾ ਬਾਦਲ ਪਰਿਵਾਰ ਚੋਰ ਆ ਜੋ ਚੋਰੀਆਂ ਇਹਨਾਂ ਨੇ ਕੀਤੀਆਂ ਜੋ ਠੱਗੀਆਂ ਇਹਨਾਂ ਨੇ ਮਾਰੀਆਂ ਐਡੇ ਮਹਿਲ ਮਨੇਰੇ ਖੜੇ ਕੀਤੇ ਇੰਨੀਆਂ ਜ਼ਮੀਨਾਂ ਫਰੂਟਾਂ ਦੇ ਮੈਂ ਕਹਿੰਦੀ ਆ ਨਾਖਾਂ ਦੇ ਬਾਗ ਸੰਤਰੇ ਦੇ ਫਰੂਟਾਂ ਦੇ ਬਾਗ ਕਿੱਲਿਆਂ ਦੇ ਸਾਹਮਣੇ ਜ਼ਮੀਨਾਂ ਉਹਨੀ ਠੱਗੀ ਅੱਜ ਤੱਕ ਚੋਰ ਬਜਾਰੀ ਪੰਜਾਬ 'ਚ ਕਿਸੇ ਨੇ ਨਹੀਂ ਕੀਤੀ ਹੋਣੀ ਸੋ ਜਿੱਦਨ ਤੁਸੀਂ ਰਾਜਨੀਤੀ ਨੂੰ ਸਮਝਣ ਲੱਗੇ ਨਾ ਤੁਹਾਨੂੰ ਇੱਥੋਂ ਸਮਝ ਆਣ ਲੱਗ ਜੂਗੀ ਹੁਣ ਵੀ ਵਿਚਾਰੇ ਸਾਡੇ ਸਿੱਧੇ ਸਾਦੇ ਪੰਜਾਬੀ 60% ਫੇਰੇ ਦੇ ਦੁੱਖ ਵੀਰ ਬਦਲ ਦੇ ਮਗਰ ਲਾ ਕੇ ਉਹ ਕਿਹਨੂੰ ਸਪੋਰਟ ਕਰ ਰਹੇ ਹੋ ਗद्दार ਨੂੰ ਜਿਨੇ ਤੁਹਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਜਿਨੇ ਅੱਜ ਪੰਜਾਬ 'ਚ ਗੁੰਡੇ ਖੜੇ ਕਰਤੇ ਇਨਲੀਗਲਸ ਵੈਪਨ ਵਰਡ ਤੇ ਉਹ ਜਿਹਦਾ ਸਾਲਾ ਮਝੇਠਿਆ ਕਾਲਾ ਕੋਬਰਾ ਨਾਗ ਜਿਹਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਦੇ ਨਸਾਂ ਦੇ ਵਿੱਚ ਡਰਗ ਭਰਤਾ ਇੰਨੀਆਂ ਮਾਵਾ ਦੇ ਪੁੱਤ ਭੈਣਾਂ ਦੇ ਭਰਾ ਧੀਆਂ ਦੇ ਪਿਓ ਕੁੜੀਆਂ ਦੇ ਪਤੀ ਇੰਨਿਆਂ ਦਾ ਕਾਣ ਕੀਤਾ ਪੰਜਾਬ ਨੂੰ ਘੁੰਨਰ ਬੁੱਧ ਈਮ ਕਰ ਗੁੰਮ ਜਿਠਿਆ ਚੰਬੜ ਗਿਆ ਵਿਕਰਮ ਜਿਠਿਆ ਈਮ ਕਰ ਗੂ ਲੱਗਿਆ ਪੰਜਾਬ ਨੂੰ ਦੀ ਨੌਜਵਾਨ ਪੀੜ੍ਹੀ ਦੇ ਜੜਾਂ 'ਚ ਤੇੜਾ ਦੁੱਖ ਵੀ ਰਹਿ ਇਹ ਉੱਤੋਂ ਦੇ ਅੱਖ ਟਪਕੇ ਲੱਗਿਆ ਹੋਇਆ ਸੋ ਇਹ ਜੀਜਾ ਤੇ ਇਹ ਸਾਲਾ ਇਹਨਾਂ ਨੇ ਉਹ ਕਾਣ ਕੀਤਾ ਪੰਜਾਬ ਦਾ ਕਿ ਪੰਜਾਬ ਨੂੰ ਸਹੀ ਰਸਤੇ ਤੇ ਆਉਣ ਵਾਸਤੇ ਪੰਜਾਬ ਨੂੰ ਸਹੀ ਟਰੈਕ ਤੇ ਲਿਆਉਣ ਵਾਸਤੇ ਬਹੁਤ ਸਾਲ ਲੱਗ ਜਾਣੇ ਆ। ਸੋ ਗੱਲ ਨੂੰ ਸਮਝਿਆ ਕਰੋ। ਆ ਹੁਲਾ ਲਾ ਹੁਲਾ ਆ ਬੜੀ ਗੰਦੀ ਬਿਮਾਰੀ ਤੁਹਾਡੇ ਸਾਰੇ ਅੰਚ। ਇਦਾਂ ਨਾ ਕਰਿਆ ਕਰੋ। ਮੈਨੂੰ ਨਹੀਂ ਚੰਗਾ ਲੱਗਦਾ ਬੜਾ ਗਾਣਾ। ਨਾ ਗਾਇਆ ਕਰੋ।